ਇਹ ਨੇ Malerkotla ਦੇ SHO ਜਨਾਬ Rajesh Sunehi. ਇਸ ਸਮੇਂ ਜਨਾਬ ਚਲਾਨ ਕੱਟਣ 'ਚ ਰੁੱਝੇ ਹੋਏ ਨੇ, ਪਰ ਜੋ ਚਲਾਨ ਇਹਨਾਂ ਵੱਲੋਂ ਕੱਟਿਆ ਗਿਆ ਉਸ ਬਾਰੇ ਸੁਣ ਕੇ ਤੁਸੀਂ ਇਹਨਾਂ ਦੀਆਂ ਸਿਫਤਾਂ ਕਰਨੋਂ ਨਹੀਂ ਹਟੋਗੇ। ਜਨਾਬ ਨੇ ਕਾਰਨਾਮਾ ਹੀ ਕੁਝ ਅਜਿਹਾ ਕਰ ਦਿਖਾਇਆ। ਦਰਅਸਲ ਰਾਜੇਸ਼ ਸੁਨੇਹੀ ਦੀ ਆਪਣੀ ਸਰਕਾਰੀ ਗੱਡੀ ਦੀ ਨੰਬਰ ਪਲੇਟ ਟੁੱਟ ਗਈ। ਡਰਾਈਵਰ ਵੱਲੋਂ ਵੀ ਉਸ ਵੱਲ ਧਿਆਨ ਨਾ ਦਿੱਤਾ ਗਿਆ ਤੇ ਜਦੋਂ ਰਾਜੇਸ਼ ਸੁਨੇਹੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਆਪਣੀ ਹੀ ਸਰਕਾਰੀ ਗੱਡੀ ਦਾ ਚਲਾਨ ਕੱਟ ਕੇ ਡਰਾਈਵਰ ਦੇ ਹੱਥ ਫੜਾ ਦਿੱਤਾ। ਜੇ ਨਹੀਂ ਯਕੀਨ ਤਾਂ ਤੁਸੀਂ ਜਨਾਬ ਪਾਸੋਂ ਹੀ ਸਾਰੀ ਕਹਾਣੀ ਸੁਣ ਲਵੋ।
ਮੇਰੇ ਨੋਟਿਸ 'ਚ ਆਇਆ ਸੀਗਾ ਵੀ ਮੇਰਾ ਜਿਹੜਾ ਸਰਕਾਰੀ ਗੱਡੀ ਦਾ ਡਰਾਈਵਰ ਹੈ, ਉਹਦੇ ਵੱਲੋਂ ਜਿਹੜੀ ਨੰਬਰ ਪਲੇਟ ਜਿਹੜੀ ਹੈ ਸਰਕਾਰੀ ਗੱਡੀ ਤੇ ਨਹੀਂ ਸੀ, ਪਿੱਛੇ ਟੁੱਟ ਗਈ ਸੀਗੀ। ਉਹਦੇ ਕਰਕੇ ਉਹਨੇ ਮਤਲਬ ਜਿਹੜਾ ਹੈਗਾ ਨਹੀਂ ਲਵਾ ਸਕਿਆ ਤੇ ਜਿਹਦੇ ਕਰਕੇ ਮੈਂ ਉਹਦਾ ਜਿਹੜਾ ਹੈਗਾ ਇਮੀਡੀਏਟਲੀ ਮਤਲਬ ਚਲਾਨ ਜਿਹੜਾ ਕੀਤਾ, ਤਾਂ ਕਿ ਜਿਹੜਾ ਹੈਗਾ ਵੀ ਅੱਗੇ ਵਾਸਤੇ ਉਹ ਇਸ ਚੀਜ਼ ਦਾ ਜਿਹੜਾ ਹੈਗਾ ਖਾਸ ਖਿਆਲ ਰੱਖੇ। ਤੇ ਕਿਉਂਕਿ ਜਦੋਂ ਆਪਾਂ ਪਬਲਿਕ ਦਾ ਕਿਸੇ ਦਾ ਚਲਾਨ ਕਰਦੇ ਹਾਂ ਵਿਦਆਊਟ ਨੰਬਰ ਜਾਂ ਉਹ, ਤਾਂ ਇਹ ਆਪਣੀ ਵੀ ਡਿਊਟੀ ਬਣਦੀ ਹੈਗੀ ਹੈ ਵੀ ਆਪਾਂ ਆਪਣੇ ਵਹੀਕਲਾਂ ਤੇ ਤੇ ਉਹਦੇ ਤੇ ਜਿਹੜਾ ਸਰਕਾਰੀ ਗੱਡੀਆਂ ਤੇ ਵੀ ਨੰਬਰ ਲਵਾ ਕੇ ਰੱਖੀਏ।
SHO ਵੱਲੋਂ ਇਮਾਨਦਾਰੀ ਨਾਲ ਕੱਟੇ ਗਏ ਇਸ ਚਲਾਨ ਤੋਂ ਬਾਅਦ ਲੋਕ ਵੀ ਸਾਹਿਬ ਦੀਆਂ ਸਿਫਤਾਂ ਕਰ ਰਹੇ ਨੇ।
ਅੱਜ ਜੋ SHO ਸਾਹਿਬ ਨੇ ਆਪਣੀ ਗੱਡੀ ਦਾ ਚਲਾਨ ਕਰਕੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਉਹਨਾਂ ਦੀ ਗੱਡੀ ਦਾ ਨੰਬਰ ਪਲੇਟ ਨਹੀਂ ਲਿਖੀ ਹੋਈ ਸੀ, ਉਹਨਾਂ ਨੇ ਆਪਣੀ ਗੱਡੀ ਦਾ ਹੀ ਚਲਾਨ ਕਰਾ ਲਿਆ। ਇਹਦੇ ਦੇ ਨਾਲ ਲੋਕਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਲੋਕ ਆਪਣੇ ਤਕਰੀਬਨ ਗੱਡੀਆਂ ਦੇ ਕਾਗਜ਼ਾਤ ਆਪਣੇ ਪੂਰੇ ਰੱਖਣ।
ਬਈ ਸਿਫਤਾਂ ਕਰਨੀਆਂ ਬਣਦੀਆਂ ਵੀ ਨੇ, ਕਿਉਂਕਿ ਜਿਹੜਾ ਮਹਿਕਮਾ ਹੀ ਬੇਈਮਾਨੀ ਦੇ ਲਈ ਬਦਨਾਮ ਹੋਇਆ ਹੋਵੇ, ਜੇਕਰ ਉਸ ਵਿੱਚ ਕੋਈ ਅਜਿਹਾ ਵਿਅਕਤੀ ਮਿਲ ਜਾਵੇ ਜੋ ਪੂਰੇ ਮਹਿਕਮੇ ਦਾ ਨਾਮ ਰੋਸ਼ਨਾ ਦੇਵੇ ਤਾਂ ਉਸ ਦੀਆਂ ਸਿਫਤਾਂ ਕਰਨੀਆਂ ਤਾਂ ਬਣਦੀਆਂ ਹੀ ਨੇ। SHO ਸਾਹਿਬ ਦੀ ਇਸ ਇਮਾਨਦਾਰੀ ਨੂੰ ਅਸੀਂ ਵੀ ਸਲੂਟ ਕਰਦੇ ਹਾਂ ਤੇ ਤੁਹਾਨੂੰ ਵੀ ਕਹਿੰਦੇ ਹਾਂ ਕਿ ਜੇਕਰ ਤੁਹਾਡੀਆਂ ਗੱਡੀਆਂ ਦੇ ਕਾਗਜ਼ ਵੀ ਪੂਰੇ ਨਹੀਂ ਨੇ ਤਾਂ ਇਸ SHO ਤੋਂ ਜ਼ਰਾ ਬਚ ਕੇ। Bureau report, Punjabi Lok channel.